ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੈੱਟ ਹੈ? ਜਾਨਵਰ ਕਿਵੇਂ ਨੇ ਮਿੱਤਰੋ? ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ। ਪਹੁੰਚ ਗਏ ਆ ਉੱਤੇ, ਸਕੂਲ ਚੋਂ ਆ ਗਏ। ਬਾਕੀ ਬੈਠੇ ਨੇ ਮੁੰਡੇ, ਬਿੱਟੂ ਬੈਠਾ ਹੈ, ਮੋਟਾ, ਗਿਆਨੀ, ਬਿੱਲਾ, ਚੋਬਰ ਵੀ ਬੈਠਾ ਹੈ। ਤੇ ਖੁੱਡੇ ਖੋਲਦੇ ਆ ਪਹਿਲਾਂ ਤਾਂ, ਬੱਚੇ ਕੱਢਦੇ ਆ ਦੋ ਹਨਾ, ਉਹ ਬਿਠਾਉਂਦੇ ਆ ਪਹਿਲਾਂ ਪਹਿਲੇ ਨੰਬਰ ਤੇ। ਲਓ ਜੀ ਮਿੱਤਰੋ, ਇੱਧਰ ਦਾਣਾ ਪਾਣੀ ਧਰਤਾ ਆਪਾਂ ਤੇ ਇੱਧਰਲੇ ਖੁੱਡੇ 'ਚ ਵੀ ਧਰਤਾ, ਵੱਡੇ 'ਚ ਜੋੜੀਆਂ ਨੂੰ ਧਰਤਾ, ਟਰੇ ਧਰਤੀ ਜੋੜੀਆਂ ਨੂੰ। ਬਾਕੀ ਦੋ ਬੱਚੇ ਵੀ ਕੱਢਤੇ ਆ ਬਿਠਾਤੇ ਤੇ ਓਕੇ ਆ। ਇੱਕੋ ਛਤਰੀ ਖੜੀ ਹੈ ਨਾ, ਇੱਕ ਖੜੀ ਹੈ, ਚਲੋ ਕੋਈ ਨਹੀਂ। ਤੇ ਬੈਠੇ ਆ ਆਰਾਮ ਨਾਲ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਿਗਾਹ ਨਿਗਾਹ ਤੇ ਬੈਠੇ ਹੀ ਆ ਬਸ ਸਾਹਮਣੇ, ਅੰਦਰੋਂ ਦੀ ਹੀ ਆਂਦਾ ਬਾਬਿਓ। ਮੋਟੇ ਆ, ਮੋਟਾ ਕੀ ਕਹੀ ਜਾਂਦਾ ਹੈ?
ਰੋਟ ਪਾਣੀ।
ਬੱਬਲ ਪੱਤਾ ਬਣਾ ਕੇ। ਮੋਟੇ ਓਏ,
ਹਾਈ ਆਈ ਗਈ।
ਮੋਟੇ ਓਏ।
ਓਏ ਚੁੱਪ ਕਰ ਓਏ।
ਲਓ ਜੀ, ਚੋਬਰ ਕੀ ਲਿਆ ਹੈ ਜੀ?
ਉੱਥੇ ਖੜਦੀ ਆ, ਚੁੱਪ।
ਬਿੱਲੀ ਲੈ ਆਇਆ।
ਆਇਆ। ਕਬੂਤਰ ਨਾ ਖੜ ਦੇ ਆਪਣੇ।
ਕਬੂਤਰ ਨਾ ਫੜ ਲੈ।
ਕਬੂਤਰ ਫੜ ਕੀ ਕਰਦਾ ਰਿਹਾ ਇਹ?
ਫੜ ਕੇ ਲੈ ਇਹਨੂੰ, ਉਰੇ ਫੜ ਕੇ ਲੈ।
ਆਇਆ। ਬਹੁਤ ਸਿਆਣੀ ਆ, ਬਾਹਰ ਦਾ ਦੁੱਧ ਤੇ ਆਉਂਦੀ ਆ। ਆਇਆ ਆਇਆ ਆ ਗਈ।
ਉਰੇ ਤਾਂ ਲੈ ਜਾ ਕੇ।
ਆਇਆ। ਡਰ ਗਈ ਥੋੜੀ ਨਾ ਮੈਂ ਘਰ ਚ ਆ ਕੇ।
ਅੱਬਿਓਂ ਲੈ ਆਏ ਜੀ। ਮੋਟਾ ਨਹੀਂ ਰੱਜਦਾ, ਮੋਟਾ ਕਰੂਗਾ ਕੋਈ ਕਾਰਵਾਈ, ਬਿਠਾਊਗਾ। ਲਓ ਜੀ ਬਾਈ, ਚੋਬਰ ਬਿੱਲੀ ਲੈ ਆਇਆ ਜੀ। ਬਿੱਲਾ ਅਬ ਤੇ ਆਇਆ ਆ ਗਈ।
ਸਿਆਣੀ ਆ ਮੈਂ।
ਉਹ ਕਿਤੇ ਫੜ ਲੈ, ਉਹ ਫੜਦੀ ਤਾਂ ਨਹੀਂ, ਮਤਲਬ ਡਰ ਲੱਗਦਾ ਕਿਤੇ ਦੰਦ ਮਾਰ ਦੇ ਹੈ।
ਉਹ ਐ ਕਰਦੀ ਆ ਰਾਤ
ਉਹ ਥੱਲੇ ਨੀਚੇ ਜਾਈ ਜਾਂਦੀ ਇਹਦਾ।
ਹਾਂ, ਪਰ ਬੈੱਡਾਂ ਤੇ ਰਹਿੰਦੀ ਆ ਤਾਂ।
ਉਹ ਗੋ- ਗੋਲੀ ਐ, ਗੋਲੀ ਐ, ਉਹ ਤਾਂ ਆਪ ਡਰਦਾ ਹੈ।
ਐ ਕਰ, ਇਹਨੂੰ ਜਾਲ ਚ ਬੰਦ ਕਰਕੇ ਰੱਖ ਲਈ ਯਾਰ। ਐ
ਬੰਦ ਦਾ ਕੀ, ਇੱਧਰ ਇੱਧਰ ਹੀ ਇੱਧਰ ਹੀ ਛੱਡ ਦੇ।
ਬੜੇ ਚਰਦੀ ਆ, ਦੰਦ ਨਾ ਮਾਰੇ ਹੁਣ ਡਰਦੇ।
ਉਹ ਐਂ ਹੀ ਕਰਦੀ ਐ, ਦੰਦ ਦਾ ਕੀ ਮਾਰੂ।
ਆਇਆ।
ਹੈਂ।
ਹਾਂ, ਜਾਲ ਚ ਪਾ ਦੇ ਯਾਰ।
ਜਾਲ ਚ ਤਾਂ ਕੀ ਹੈ। ਬਿੱਲੀ ਤਾਂ ਇੱਕ ਵਾਰੀ ਇੱਧਰ ਛੱਡਤੀ ਬਾਹਰ ਆਪਾਂ। ਤੇ ਕੀ ਲੈ ਕੇ ਆਏ ਹੋ ਜੀ? ਕੀ ਲੈ ਕੇ ਆਏ ਹੋ ਮੋਟਾ?
ਬਿੱਟੂ ਲੈ ਕੇ ਆਇਆ ਯਾਰ।
ਕੀ ਲੈ ਆਇਆ ਕੋਈ?
ਬਿੱਟੂ ਕੀ ਲੈ ਆਇਆ?
ਬਰਗਰ ਕੀ ਲਿਆ?
ਬਰਗਰ।
ਬਿੱਟੂ ਬਰਗਰ ਲਿਆਇਆ ਬਈ।
ਕਿੱਥੋਂ ਜੀ, ਕਿੱਥੋਂ ਲੈ ਕੇ ਆਏ ਹੋ ਜੀ?
ਚਾਈਨਾ ਟਾਊਨ ਤੋਂ। ਅੱਛਾ।
ਕੀ ਕਹੀ ਜਾਂਦਾ ਇਹ?
ਬਿੱਲੀ ਫੜੀ ਹੈ।
ਲੋ ਜੀ, ਮੋਟਾ ਦੰਦ ਮਾਰੂਗਾ।
ਨਾ ਯਾਰ, ਤੰਗ ਨਾ ਕਰੋ ਇਹਨੂੰ, ਦੁਕਾਨ ਤੇ ਛੱਡ ਕੇ ਯਾਰ। ਬਿੱਲਾ ਹੈ ਨਾਲੇ, ਬਿੱਲੀ ਨਹੀਂ ਹੈਗੀ।
ਸੰਦ ਅਗਲੇ ਥੱਲੇ।
ਤੂੰ ਲੈ ਕੇ ਦੇਖਦਾ।
ਕੀ ਬੋਲੀ ਜਾਂਦੇ ਵਿੱਚ? ਉਹ ਟੂੰ ਲਾ ਲਿਆ ਕਰ ਓਏ, ਹੁਣ ਤਾਂ ਟੂ ਚੱਲਾਣੀ ਪਿਆ ਕਰੂਗੀ ਟੂੰ।
ਥਾਮੇ ਤੇ ਗੱਡੀ ਖੜ ਜਾ ਬਿੱਲੀ ਸਹੀ ਦੁਕਾਨ ਆ ਓਏ, ਤੂੰ ਫੜ ਪ੍ਰਿੰਸ ਓਏ, ਬਿਨਾਂ ਉਹ ਤੋਂ ਫੜ ਦਿੰਦੀ ਨੀ। ਜੀ ਮਿੱਤਰੋ, ਫੇਰ ਦੁਕਾਨ ਤੇ ਜਾਣਾ ਪੈ ਰਿਹਾ ਹੈ ਤੇ ਅੰਦਰ ਵੀ ਆ ਗਿਆ, ਸਮਾਨ ਜਾਂ ਫੜੀ ਜਾਂਦਾ ਦੁਕਾਨ ਤੋਂ। ਤੇ ਇਹਦੀ ਰੀਸ ਨਹੀਂ ਚੋਬਰਾ ਹਨਾ, ਇਹ ਬਾਜੀ ਤੇ ਜਾਣ ਨੂੰ ਲਿਆਵਾਂਗੇ।
ਤੇ ਮੈਂ ਬਾਜੀ ਤੇ ਆਨੇ।
ਆ ਗਿਆ ਜੀ
ਪੰਜਾਬ ਸ਼ਿੰਗਾਰ ਦਿਖਾ ਦੇ ਆਪਣਾ, ਪੰਜਾਬ ਸ਼ਿੰਗਾਰ,
ਪੰਜਾਬ। ਲਓ ਜੀ, ਕਰੋ ਚੈੱਕ।
ਆਪਣਾ ਪੰਜਾਬ ਸ਼ਿੰਗਾਰ ਹੈ ਜੀ।
ਲਓ ਜੀ, ਕਰੋ ਤੋੜ ਤੋੜ ਨਸਲ ਨਸਲ ਚੈੱਕ। ਤੇ ਬਾਕੀ
ਨਮਾਉਣ ਵਾਲਾ ਥੋੜਾ ਜਿਹਾ, ਕੱਲ ਨੂੰ ਨਮਾ ਦਾਂਗੇ।
ਹਾਂ ਓਕੇ ਕਰਦਾ ਹੈ।
ਓਕੇ ਆ ਜਾਮਾ ਸੈੱਟ ਬੈਠਾ ਕੰਮ
ਬਾਹਰ ਤਾਂ ਇੱਕ ਨਹੀਂ ਪਿਆ।
ਚੱਕ ਲੈ ਸਮਾਨ, ਚੱਲ ਦਿਖਾ ਕੱਲ ਨੂੰ ਕਰ ਦੇ।
ਸਮਾਨ ਕੱਲ ਨੂੰ, ਕੱਲ ਨੂੰ ਲੈ ਕੇ ਆਵਾਂਗੇ ਸੈੱਟ।
ਅੱਜ ਫਿਰ ਕਿਵੇਂ ਦਿਨ ਲਗਾਏਗਾ ਵੀ ਤੂੰ?
ਸਮਾਨ ਫਿਰ ਅੱਲੇ ਹੈਗਾ ਅੱਜ ਕਦੇ
ਓਏ ਓਏ ਨਾ ਡੰਗਾ ਕਰੂ ਐ ਓਏ ਅੱਗੇ ਓਏ ਖੰਡ ਬਹੁਤ ਵੱਡੀ ਹੈ।
ਐ ਠੀਕ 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 ਹੈ, ਜੁਗਾੜ ਹੈਗਾ, ਠੀਕ ਹੈ, ਡੰਗਾ ਸਰਵਾ। ਠੀਕ ਹੈ ਜੀ ਫਿਰ, ਠੀਕ ਹੈ।
ਸੈੱਟ ਬੈਠਾ ਹੀ ਕੰਮ ਇਹਨਾਂ ਨੂੰ ਦੁਕਾਨ ਤੇ ਸ਼ੁਰੂਆਤ ਕਰਤਾ ਤੇ ਆਪਾਂ ਓਕੇ ਸੈੱਟ ਬੈਠਾ
ਓ ਯਾਰ ਨਾ ਬੇਇੱਜ਼ਤੀ ਕਰਤੀ ਤੂੰ ਮੇਰੀ। ਇਹਦਾ ਐਕਸ਼ਨ ਹੈ, ਤੁਹਾਨੂੰ ਨੀ ਪਤਾ।
ਐਕਸ਼ਨ ਰਿਐਕਸ਼ਨ ਹੈ ਜੀ।
ਆ ਬੋਰਡ ਜਿਹਾ ਲਵਾਤਾ ਬਈ, ਤੁਸੀਂ ਮੈਨੂੰ ਦੱਸਣੇ। ਉਹ ਦੇਖੋ ਆਪਣੇ ਸ਼ਹਿਰ ਚ ਲੱਗ ਗਿਆ ਹਨਾ, ਲਾਈਟਾਂ
ਇਹ
ਵੱਡਾ ਬੋਲ
ਵੀ ਲੱਗ ਗਈਆਂ, ਲਾਈਟਾਂ ਲਾਈਟਾਂ ਬਾਹਰਲੀਆਂ ਉਹ।
ਧੰਨਵਾਦ ਵਾਸਤੇ ਲਵਾਇਆ ਇਹ।
ਬਣੂਗਾ ਉਰੇ, ਉੱਤੋਂ ਆਇਆ ਕਰਨਗੇ ਬੰਦੇ।
ਇਹ ਬਾਹਰੋਂ ਕੋਈ ਆਪਣਾ ਰਿਸ਼ਤੇਦਾਰ ਆਉਂਦਾ ਫਿਰ ਧੰਨਵਾਦ ਕਰਨਾ ਜ਼ਰੂਰੀ ਹੈ।
ਬਾਕੀ ਦੁਕਾਨ ਤੇ ਪਹੁੰਚ ਗਏ, ਚੱਲਦੇ ਆ।
ਧੰਨਵਾਦ ਕੀ ਓਏ,
ਤੇ ਬਿੱਲੀ ਵੀ ਬਾਬੇ ਦੁਕਾਨ ਤੇ ਛੱਡਤੀ ਸੀ ਉਹ ਆਪਾਂ, ਪਤਾ ਨੀ ਕਿੱਥੇ ਟੱਪ ਟੁੱਪ ਗਈ।
ਧੰਨਵਾਦ ਕੀ ਜਾਈ ਜਾਂਦਾ।
ਤੈਨੂੰ ਬਿੱਲੀ ਦਿੰਦਾ ਮੈਂ।
ਬਿੱਲੀ, ਬਿੱਲੀ ਦਾ ਬਿੱਲਾ ਤਾਂ ਹੈਗਾ।
ਆਹ ਗਲਤ। ਠੀਕ ਹੈ ਜੀ, ਠੀਕ ਹੈ ਮਿੱਤਰੋ, ਪਹੁੰਚ ਗਏ ਆ ਘਰੇ ਤੇ ਖਾ ਪੀ ਕੇ ਸਮਾਨ ਵੀ ਸਾਰਾ ਉਰੀ ਪਿਆ ਆ, ਬੂਫਰ ਵੀ ਚੱਲੀ ਜਾਂਦਾ। ਤੇ ਕਰਦੇ ਆ ਸਾਫ ਸਫਾਈ, ਦਾਣੇ ਵੀ ਧਰਦੇ ਆ, ਲੇਟ ਹੋ ਗਏ ਅੱਜ ਹਨਾ, ਦਾਣਾ ਪਾਣੀ ਵੀ ਕਰਦੇ ਆ ਤੇ ਆ ਵੀ ਚੱਕ ਦਿੰਨੇ ਆ। ਦੋ ਦੋ ਸੌ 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 ਬਚ ਜਾਂਦੀ ਹੈ ਕਈ ਵਾਰ, ਕਿੰਨੀਆਂ ਬਚ ਜਾਂਦੀਆਂ, ਇੰਨੀਆਂ ਇਕੱਠੀਆਂ ਹੋ ਰਹੀਆਂ ਬਾਬੇ, ਕਰੋ ਚੈੱਕ, ਗੱਲਾ ਭਰਿਆ ਪਿਆ ਜਮਾਂ ਹੀ, ਢੇਰ ਹੀ ਲੱਗ ਰਿਹਾ ਆ ਨੈਪਕਿਨ ਹੋਏ ਬਾਕੀ ਹਨਾ। ਆ ਚੱਕਤਾ ਗੰਦ ਗੁੰਦ ਤਾਂ, ਹੁਣ ਦਾਣਾ ਪਾਣੀ ਕਰਦੇ ਆ ਇਹਨਾਂ ਦਾ ਪਹਿਲੇ ਨੰਬਰ ਤੇ ਹਨਾ, ਫੇਰ ਦੇਖਦੇ ਆ ਬਾਕੀ ਕੰਮ। ਕਰਤਾ ਸਾਰੇ ਪਾਸੇ ਓਕੇ ਰਿਪੋਰਟਾਂ, ਦਾਣਾ ਦੂਣਾ ਧਰਤਾ, ਪਾਣੀ ਭਰਤਾ, ਓਕੇ ਕਰਤਾ ਸਾਰਾ ਸਿਸਟਮ, ਮੁੱਕਦੀ ਗੱਲ ਹੈ। ਇੱਧਰ ਵੀ ਓਕੇ ਕਰਤਾ। ਤੇ ਬਾਬੇ ਅੱਜ ਇਹਨਾਂ ਨੂੰ ਨਾ ਦੁੱਧ ਦੇਵਾਂਗੇ, ਦੁੱਧ 'ਚ ਚੀਨੀ ਪਾ ਕੇ ਨਾ ਦੇਵਾਂਗੇ, ਦੇਖਦੇ ਆ ਕੀ ਸੈੱਟ ਹੁੰਦੀ ਹੈ ਕਿ ਨਹੀਂ ਹੁੰਦੀਆਂ, ਥੱਲੋਂ ਭਰਦੇ ਆ ਕਿ ਨਹੀਂ ਹਨਾ। ਸ਼ਾਮ ਜੀ ਨੂੰ, ਰਾਤ ਜੀ ਨੂੰ ਦੇ ਦਾਂਗੇ, ਹੁਣ ਤਾਂ ਦਾਣੇ ਖਾਈ ਜਾਂਦੀਆਂ। ਤੇ ਨਿੱਘਾ ਜਿਹਾ ਕਰਕੇ ਥੋੜਾ ਜਿਹਾ, ਜਿਵੇਂ ਨੋਰਮਲ ਟੈਂਪਰੇਚਰ ਕਰਕੇ, ਠੰਡਾ ਨਹੀਂ ਦਿੰਦੇ, ਤੇ ਨੋਰਮਲ ਚੀਨੀ ਜੀ ਪਾ ਕੇ ਥੋੜੀ ਜਿਹੀ ਦੇਵਾਂਗੇ ਇਹਨਾਂ ਨੂੰ, ਦੇਖਦੇ ਹਾਂ ਕੀ ਰਿਜ਼ਲਟ ਆਉਂਦਾ ਉਹਦਾ ਹਨਾ। ਬਾਕੀ ਓਕੇ ਆ। ਤੇ ਬਾਬਿਓ ਇੱਕ ਵਾਰੀ ਘਰੇ ਆ ਗਏ ਸੀ, ਫਿਰ ਦੁਬਾਰਾ ਫੋਨ ਆ ਗਿਆ ਸੀ, ਫਿਰ ਆਪਣੇ ਕੋਲ ਮੋਟਰਸਾਈਕਲ ਤਾਂ ਹੈ ਨਹੀਂ ਸੀ, ਤੇ ਤਾਂ ਕਰਕੇ ਫਿਰ ਤੇਂਦਰ ਆ ਰਿਹਾ ਸੀ, ਤੇਂਦਰ ਫਿਰ ਮੈਂ ਕਿਹਾ ਚਲੋ ਦੁਕਾਨ ਤੇ ਛੱਡੀ ਜਾਈ ਸਾਨੂੰ, ਫਿਰ ਦੁਕਾਨ ਤੇ ਛੱਡ ਕੇ ਅਸੀਂ ਫਿਰ ਉੱਥੋਂ ਮੋਟਰਸਾਈਕਲ ਚੱਕ ਲਿਆਏ ਆਪਾਂ ਹਨਾ। ਤੇ ਜਿਹੜੀ ਬਿੱਲੀ ਸੀ ਬਾਬਿਓ, ਬਿੱਲੀ ਆਪਾਂ ਦੁਕਾਨ ਤੇ ਛੱਡਤੀ ਸੀ, ਉੱਥੋਂ ਪਤਾ ਨਹੀਂ ਕਿੱਥੇ ਟੱਪ ਗਈ ਬਾਬੇ ਹਨਾ। ਤੇ ਆਪਾਂ ਵੀ ਨਹੀਂ ਫੜ ਕੇ ਰੱਖੀ, ਜਿੱਥੇ ਜਾਂਦੀ ਹੈ ਜਾਣ ਦੋ। ਜੇ ਉਰੇ ਰੱਖਦੇ ਆਪਾਂ ਯਾਰ, ਕੀ ਪਤਾ ਆਪਣਾ ਨੁਕਸਾਨ ਕਰ ਦਿੰਦੀ ਕਬੂਤਰਾਂ ਦਾ ਹਨਾ, ਕੀ ਪਤਾ ਲੱਗਦਾ। ਹੁਣ ਬਿੱਲੀ ਦਾ ਤੁਹਾਨੂੰ ਪਤਾ ਹੀ ਹੈ, ਸ਼ੁਰੂ ਤੋਂ ਹੀ ਮੁੱਢ ਤੋਂ ਹੀ ਵੈਰ ਹੈ, ਤਾਂ ਕਰਕੇ। ਤੇ ਬਾਕੀ ਗੋਲੀ ਸੀ ਕਿ ਗੋਲੀ ਗੋਲੀ ਦਾ ਕੀ ਫੜਨਾ, ਇਹ ਤਾਂ ਡਰਦਾ ਹੈ, ਕੀ ਪਤਾ ਫੜ ਲੈਂਦਾ ਹਨਾ, ਤਾਂ ਕਰਕੇ ਆਪਾਂ ਰੱਖੀ ਨਹੀਂ। ਬਾਕੀ ਛੱਡਤੀ ਆ, ਜਿੱਥੇ ਜਾਂਦੀ ਹੈ ਜਾਣ ਦੇ। ਤੇ ਓਕੇ ਆ ਬਾਬੇ, ਹੁਣ ਬੈਠਨੇ ਆ ਦਸ ਕੁ ਮਿੰਟ। ਉਹ ਜੀ ਬਾਬਿਓ, ਟਰੇਆਂ ਚੱਕਦੀਆਂ, ਹੋ ਗਿਆ ਬਹੁਤ ਟਾਈਮ ਤੇ ਸਾਰਿਆਂ ਨੇ ਖਾਤਾ, ਬਸ ਇਹਨਾਂ ਦੋਨਾਂ ਨੂੰ ਪਾਣੀ ਦੇਣ ਵਾਲਾ ਰਹਿੰਦਾ, ਉਹ ਦੇ ਦਿੰਨੇ ਆਪਾਂ। ਇੱਕ ਵਾਰੀ ਟਰੇਆਂ ਕੱਢ ਦਈਏ, ਫਿਰ ਦੇ ਦਿੰਨੇ ਆ। ਆਹ ਰੱਖ ਖੁੱਡੇ ਉੱਤੇ ਰੱਖ ਦਿੰਨੇ ਆ। ਤੇ ਇਹਨਾਂ ਨੂੰ ਬਾਬੇ ਦੁੱਧ ਵੀ ਦੇਣਾ ਸੀ ਹਨਾ, ਕੀ ਕਰੀਏ ਬਾਬੇ, ਟਾਈਮ ਹੀ ਟੱਪ ਗਿਆ ਸਾਰਾ ਹੀ ਯਾਰ। ਪੁੱਛੋ ਨਾ ਤੁਸੀਂ ਯਾਰ, ਬਸ ਆ ਵੇਟ ਜਾ ਮਾਰਨ ਲੱਗ ਗਏ ਸੀ ਤੇ ਭੁੱਲ ਹੀ ਗਿਆ। ਹਾ ਹਾ ਹਾ, ਬੜੀ ਬਿੱਠ ਮਾਰੀ ਉੱਤੋਂ ਓਏ, ਸ਼ੁਕਰ ਹੈ ਉੱਤੇ ਨਹੀਂ ਕਰੀ ਸਿਰ ਉੱਤੇ। ਇਹਨੂੰ ਥੱਲੇ ਹੀ ਧਰ ਦਿੰਨੇ ਆ ਯਾਰ, ਭਾਰੀ ਬੜੀ ਐ। ਅੰਦਰੋਂ ਵੀ ਚੱਕਦੀ। ਹਾਂ, ਤੂੰ ਕੀ ਲੈਣਾ ਹੁਣ? ਲੈਣਾ ਤਾਂ ਭਾਈ ਦੱਸ ਦੇ। ਆ ਪਿਆ ਲੰਬਾ।
ਤੂੰ ਲਾਇਆ ਕਰਾਂਗਾ।
ਤੂੰ ਤੂੰ ਕਿੱਥੋਂ ਮਿਲਦੀ ਐ ਹੈਂ?
ਹਾਂ, ਕੱਟਦਾ ਹੀ ਨਹੀਂ। ਜੇ ਪਹਿਲਾਂ ਬਹੁਤ ਵੀ ਬੋਤਲ ਭਰ ਕੇ ਲਾਇਆ ਕਰਦੇ।
ਲੋ ਜੀ, ਚੱਕਦੀ ਇਹਨੂੰ ਵੀ। ਤੇ ਪਾਣੀ ਇੱਕ ਵਾਰੀ ਮੈਂ ਭਰ ਕੇ ਧਰ ਦਿੰਦਾ ਕਈ ਵਾਰੀ ਹਨਾ। ਫੀਡ ਤਾਂ ਇੱਕ ਬੱਚੇ ਨੂੰ ਤਾਂ ਸਹੀ ਹੈ, ਇੱਕ ਨੂੰ ਘੱਟ ਕਰ ਰੱਖੀ ਹੈ।
ਛੋਲਿਆਂ ਤੇ ਕਰ ਦਾਂਗੇ ਇਹਨਾਂ ਨੂੰ।
ਤੇ ਆ ਛੋਲੇ ਪਏ ਐਵੇਂ ਹੀ ਯਾਰ, ਖੁਰਾਕ ਵੀ, ਦਾਣੇ ਵੀ ਗਏ ਬਾਬਿਓ, ਜਮਾ ਹੀ ਗਏ ਯਾਰ। ਕੱਲ ਕੱਲ ਹੋਰ ਪੈਣਗੇ, ਬਸ ਗਏ। ਦੇਖਦੇ ਆ ਪਰਸੋਂ ਕੀ ਬਣਦਾ। ਬਾਕੀ ਕਬੂਤਰੀਆਂ ਨੂੰ ਦੁੱਧ ਵੀ ਦੇਣਾ ਸੀ ਹਨਾ, ਤੇ ਦੇਖਦੇ ਆ, ਕਰਦੇ ਆ ਕੋਈ ਸਿਸਟਮ ਇਹਨਾਂ ਦਾ। ਉਹ ਤਾਂ ਦਾਣਾ ਪਾਣੀ ਵਧੀਆ ਖਾਂਦੇ ਆ ਹਨਾ, ਤੇ ਪਤਾ ਨੀ ਕੀ ਪ੍ਰੋਗਰਾਮ ਜਾਂ ਇੱਧਰ ਯਾਰ ਬਾਬਿਓ। ਤੇ ਉਹ ਤਾਂ ਵਧੀਆ ਦਾਣਾ ਪਾਣੀ ਖਾਂਦੀਆਂ ਤੇ ਉਹ ਥੱਲੋਂ ਸੁੱਕੀ ਸੁੱਕ ਜੇ ਰਹੀਆਂ ਯਾਰ, ਪਤਾ ਨੀ ਕੀ ਦਿੱਕਤ ਹੈ। ਜੇ ਕਿਸੇ ਨੂੰ ਪਤਾ ਵੀ ਹੋਵੇ ਕਮੈਂਟਾਂ 'ਚ ਦੱਸ ਵੀ ਦਿਓ ਹਨਾ। ਤੇ ਇੱਕ ਵਾਰੀ ਫਿਰ ਦੁੱਧ ਤਾਂ ਹੁਣ ਸਵੇਰੇ ਹੀ ਦੇਵਾਂਗੇ ਬਾਬੇ, ਰਾਤ ਨੂੰ ਖੁਰਾਕ ਦਾਣੇ ਸਵੇਰੇ ਦੇ ਦਾਂਗੇ ਹਨਾ, ਸਵੇਰੇ ਦੇਵਾਂਗੇ ਯਾਰ, ਕੁਛ ਨਹੀਂ ਹੁੰਦਾ ਯਾਰ। ਓਕੇ ਹੈ ਜੀ, ਸਾਰੇ ਕਿਤੇ ਓਕੇ ਕਰਤਾ ਕੰਮ, ਤਾਲੇ ਤੁਲੇ ਲਾਤੇ ਇੱਧਰ ਵੀ ਹਨਾ। ਗੋਲੀ ਬੰਨਤਾ, ਬੰਨਿਆ ਤਾਂ ਕੀ ਆ, ਬਸ ਲੈ ਕੇ ਚੱਲਦੇ ਇਹਨੂੰ ਖੋਲ ਕੇ। ਰਾਤ ਨੂੰ ਨਹੀਂ ਬੰਨ ਜੀ ਇਹਨੂੰ ਠੰਡ 'ਚ।
ਉਹ ਆਇਆ ਤਾਂ ਉਧਰ ਗਈ ਹੈ।
ਉਧਰ ਚੱਲੀਏ ਆਪਾਂ, ਪ੍ਰੋਗਰਾਮ ਹੋ ਜਾਂਦਾ ਉੱਥੇ ਯਾਰ,
ਪ੍ਰੋਗਰਾਮ ਆ,
ਰੰਗ ਰੰਗ ਪ੍ਰੋਗਰਾਮ।
ਰੰਗ ਰੰਗ ਬਰੰਗੀ ਜਾਣਗੇ।
ਠੀਕ ਹੈ ਜੀ ਬਾਬਿਓ, ਮਿਲਦੇ ਆ ਜੀ ਕੱਲ। ਵੈਸੇ ਦੁੱਧ ਦਾ
ਮਿਸਟਰ ਦੇ
ਸਵੇਰੇ ਦੇਖਾਂਗੇ ਆ ਦੁੱਧ ਤੇ ਕੋਈ ਹੋਰ।
ਪੰਜ ਦਿਨ ਹੋਏ ਕਹਿੰਦੇ ਨੇ ਇਹਨਾਂ ਦੇ ਕਿਸਮਤ 'ਚ ਦੁੱਧ ਨਹੀਂ ਹੈਗਾ ਪਹਿਲੀ।
ਕੋਈ ਹੋਰ ਦੇਖਦੇ ਆ ਕੋਈ ਆਯੁਰਵੈਦਿਕ ਹਨਾ ਇਲਾਜ ਦੇਖਦੇ ਆ, ਨਹੀਂ ਤਾਂ ਦੁੱਧ ਤਾਂ ਫਿਰ ਦੇ ਦਾਂਗੇ।
ਇਹ ਪੀ ਲੈ ਥੋੜਾ ਭੈਣ।
ਬਾਕੀ ਓਕੇ ਆ, ਮਿਲਦੇ ਆ ਬਾਬੇ ਕੱਲ। ਸਾਰੇ ਵੀਰਾਂ ਨੂੰ ਬਾਏ ਬਾਏ, ਟਾਟਾ।